ਸਮਾਣਾ ਸਦਰ ਪੁਲਿਸ ਵੱਲੋਂ ਇੱਕ ਕਥਿਤ ਆਰੋਪੀ ਨੂੰ ਗ੍ਰਿਫਤਾਰ ਕੀਤਾ ਹੈ, ਜਿਹੜਾ ਕਿ ਦੇਸੀ ਸ਼ਰਾਬ ਲਿਆ ਕੇ ਵੇਚਦਾ ਸੀ ਪਿੰਡ ਦੇ ਵਿੱਚ ਔਰ ਇਸ ਕਥਿਤ ਆਰੋਪੀ ਦੇ ਖਿਲਾਫ ਭੁੱਕੀ ਦੇ ਕਈ ਮਾਮਲੇ ਦਰਜ ਹੈ। ਰਾਜਸਥਾਨ ਦੇ ਵਿੱਚ ਵੀ ਇਸ ਦੇ ਖਿਲਾਫ ਭੁੱਕੀ ਦਾ ਮਾਮਲਾ ਦਰਜ ਹੈ। ਸਿਟੀ ਪੁਲਿਸ ਸਮਾਣਾ 'ਤੇ ਵੀ ਭੁੱਕੀ ਦਾ ਮਾਮਲਾ ਦਰਜ ਹੈ। ਕਥਿਤ ਆਰੋਪੀ ਨੂੰ ਸਦਰ ਪੁਲਿਸ ਸਮਾਣਾ ਨੇ ਕਾਬੂ ਕੀਤਾ ਹੈ ਔਰ ਇਹ ਪੁਲਿਸ ਅਦਾਲਤ ਦਾ ਪੀਓ ਵੀ ਹੈ ਔਰ ਇਸ ਨੂੰ ਅੱਜ ਪੁਲਿਸ ਸਮਾਣਾ ਅਦਾਲਤ 'ਚ ਪੇਸ਼ ਕਰੇਗੀ ਔਰ ਰਾਜਸਥਾਨ ਪੁਲਿਸ ਨੂੰ ਵੀ ਇਸ ਦੀ ਸੂਚਨਾ ਦੇ ਦਿੱਤੀ ਗਈ ਹੈ।
ਮਨਜੀਤ ਸਿੰਘ, ਰਾਈ ਮਜਰਾਈ। ਨਾ ਪੀ ਲਿਆ ਕੇ ਲਿਆਂਦੀ ਸੀ ਮੈਂ ਨਾ ਹੀ ਇਹ ਦਾਰੂ।
ਦੱਸ ਰਹੇ हैं ਪਹਿਲਾ ਪਰਚੇ ਇਧਰ।
ਸਿਟੀ ਸਮਾਣਾ ਦਰਜ?
ਹਾਂ ਜੀ, ਇੱਕੇ ਨਾ ਹੀ ਉਹ ਭੁੱਕੀ ਦੇ ਆਈ।
ਅੱਛਾ, ਭੁੱਕੀ ਦੇ।
ਇੱਕ ਬਸ ਜੀ ਮੈਂ ਪੀਣ ਵਾਸਤੇ ਲਿਆਇਆ ਹਾਂ ਜੀ ਮਰੋੜੀ ਤੋਂ ਜੀ।
ਇਹ ਜਿਹੜਾ ਦੋਸ਼ੀ ਹੈਗਾ ਮਨਜੀਤ ਸਿੰਘ ਪੁੱਤਰ ਮਾਨ ਸਿੰਘ ਵਾਸੀ ਰਾਈ ਮਾਜਰੇ ਦਾ, ਏਐਸਆਈ ਨਿਰਮਲ ਸਿੰਘ ਵੱਲੋਂ ਕੱਲ ਅਰੈਸਟ ਕੀਤਾ ਗਿਆ। ਇਹਦੇ ਖਿਲਾਫ 61 ਐਕਸਾਈਜ਼ ਦਾ, ਇਹਦੇ ਕੋਲੋਂ ਸ਼ਰਾਬ ਨਜਾਇਜ਼ ਕਸੀਦ ਕੱਢੀ ਹੋਈ ਰਿਕਵਰ ਹੋਈ ਆ। ਇਹਦੇ ਖਿਲਾਫ 61 ਐਕਸਾਈਜ਼ ਤਹਿਤ ਅਧੀਨ ਤਹਿਤ ਅਸੀਂ ਮੁਕੱਦਮਾ ਦਰਜ ਕੀਤਾ ਗਿਆ। ਬਾਕੀ ਇਹਦੀ ਦੌਰਾਨੇ ਪੁੱਛਗਿੱਛ ਤੋਂ ਮੁਕੱਦਮਾ ਨੰਬਰ 371 ਇਹ ਹੈਗਾ ਨਿੰਮੋ ਖੇੜਾ ਰਾਜਸਥਾਨ ਦਾ, ਸਾਲ 2016 ਦਾ ਇਹ ਪੀਯੂ ਆ। ਮੁਕੱਦਮੇ ਦੇ ਵਿੱਚ ਇੱਕ ਕਮਾਂਟਰ 60 ਕਿਲੋ ਭੁੱਕੀ ਦੇ ਵਿੱਚੋਂ ਭਗੌੜਾ ਸੀਗਾ, ਠੀਕ ਹੈ। ਇਸ ਸੰਬੰਧੀ ਅਸੀਂ ਰਾਜਸਥਾਨ ਦੀ ਨੂੰ ਵੀ ਐਂਟੀਮੇਸ਼ਨ ਇਸ ਮੁਕੱਦਮੇ ਸੰਬੰਧੀ ਬਾਬਤ ਕਰ ਦਿੱਤੀ ਹੈ। ਉਹਨਾਂ ਦੀ ਕੋਰਟ ਦਾ ਤੇ ਉਹਨਾਂ ਦੀ ਥਾਣੇ ਦਾ ਪੀਓ ਆ ਇਸ ਸੰਬੰਧੀ, ਠੀਕ ਹੈ। ਮੇਰੀ ਪੁਲਿਸ ਇਹਦੇ ਖਿਲਾਫ ਮੁਕੱਦਮਾ ਸਿਟੀ ਥਾਣੇ ਦੇ ਵਿੱਚ ਵੀ ਭੁੱਕੀ ਦਾ ਐਨਡੀਪੀਐਸ ਐਕਟ ਦਾ ਮੁਕੱਦਮਾ ਦਰਜ ਆ ਤੇ ਕਈ ਬੰਦੇ ਇਸ ਏਰੀਏ ਦੇ ਗਰੋਹ ਇਕੱਠਾ ਹੋ ਕੇ, ਠੀਕ ਹੈ, ਇਹ ਰਾਜਸਥਾਨ ਤੋਂ ਬਾਹਰੋਂ ਲਿਆ ਕੇ ਆਪਣੇ ਭੁੱਕੀ, ਚੂਰਾ, ਪੋਸਤ ਅਤੇ ਸ਼ਰਾਬ ਵਗੈਰਾ ਵੇਚਣ ਦੇ ਆਦੀ ਨੇ।
ਸਮਾਣਾ ਸਿਟੀ 'ਚ ਹੀ ਪਰਚਾ ਸੀ?
ਇਹਨਾਂ ਨੂੰ ਅਰੈਸਟ ਕੀਤਾ ਗਿਆ ਤੇ ਇਹਨਾਂ ਦੀ ਅੱਜ ਅਸੀਂ ਪੇਸ਼ ਕਰਾਂਗੇ ਇਹਨਾਂ ਨੂੰ, ਜੋ ਵੀ ਮਾਨਯੋਗ ਅਦਾਲਤ ਕਰੂਗੀ, ਹੁਕਮ ਕਰੂਗੀ ਅੱਗੇ ਉਹ।
ਕਰ ਰਹੇ ਹੋ? ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.